ਸਭਨਾਂ ਨੂੰ ਜੈ ਮਸੀਹ ਕੀ। ਆਈਏ ਇੱਕ ਵਾਰ ਫੇਰ ਅਸੀਂ ਪਰਮੇਸ਼ਰ ਦੇ ਵਚਨਾਂ ਨੂੰ ਸਿੱਖਣ ਦੇ ਲਈ ਜਾ ਰਹੇ ਹਾਂ। ਅੱਜ ਅਸੀਂ ਸਿੱਖਾਂਗੇ ਉਪਦੇਸ਼ਕ ਦੀ ਪੋਥੀ, ਉਸ ਦਾ ਬਾਰਾਂ ਅਧਿਆਏ, ਉਸ ਦਾ ਇੱਕ ਤੋਂ ਲੈ ਕੇ ਸੱਤ ਵਚਨ ਤੱਕ। ਸਭ ਤੋਂ ਪਹਿਲਾਂ ਅਸੀਂ ਦੇਖਾਂਗੇ ਕਿ ਇਹ ਉਪਦੇਸ਼ਕ ਦੀ ਪੋਥੀ ਜਿਹੜੀ ਆ, ਇਹ ਕਿਸ ਨੇ ਲਿਖੀ ਹੈ। ਇਹ ਲਿਖੀ ਹੈ ਰਾਜਾ ਸੁਲੇਮਾਨ ਨੇ। ਸੁਲੇਮਾਨ ਇਸਰਾਇਲ ਦਾ ਤੀਸਰਾ ਰਾਜਾ ਸੀ। ਉਸ ਦੇ ਪਿਤਾ ਦਾ ਨਾਮ ਸੀ ਦਾਊਦ ਔਰ ਉਸ ਦੀ ਮਾਤਾ ਦਾ ਨਾਮ ਸੀ ਬੇਸ਼ਬਾ। ਸੁਲੇਮਾਨ ਇੱਕ ਬੁੱਧੀਮਾਨ ਰਾਜਾ ਹੋਇਆ ਹੈ। ਉਸ ਨੂੰ ਪਰਮੇਸ਼ਵਰ ਨੇ ਸਵਰਗੀ ਬੁੱਧ ਦਿੱਤੀ ਸੀ। ਅੱਜ ਅਸੀਂ ਜਦ ਉਪਦੇਸ਼ਕ ਦੀ ਪੋਥੀ ਉਸ ਦਾ ਬਾਰਾਂ ਅਧਿਆਏ ਇੱਕ ਤੋਂ ਲੈ ਕੇ ਸੱਤ ਵਚਨ ਤੱਕ ਦੇਖਣ ਦੇ ਲਈ ਜਾ ਰਹੇ ਹਾਂ, ਇਹ ਵਚਨ ਸੁਲੇਮਾਨ ਨੇ ਇੱਕ ਕਵਿਤਾ ਰੂਪੀ ਸਾਡੇ ਸਾਹਮਣੇ ਪੇਸ਼ ਕੀਤਾ ਹੈ। ਇੱਕ ਵਚਨ ਦੇ ਵਿੱਚ ਲਿਖਿਆ ਹੈ, ਆਪਣੀ ਜਵਾਨੀ ਦੇ ਦਿਨੀ ਆਪਣੇ ਕਰਤਾਰ ਨੂੰ ਚੇਤੇ ਰੱਖ, ਜਦ ਕਿ ਉਹ ਮਾੜੇ ਦਿਨ ਅਜੇ ਨਹੀਂ ਆਏ ਅਤੇ ਉਹ ਵਰੇ ਅਜੇ ਨੇੜੇ ਨਹੀਂ ਪੁੱਜੇ, ਜਿਨ੍ਹਾਂ ਵਿੱਚ ਤੂੰ ਆਖੇਂਗਾ ਮੈਨੂੰ ਕੋਈ ਵੀ ਖੁਸ਼ੀ ਨਹੀਂ ਹੈ। ਅਸੀਂ ਦੇਖਦੇ ਹਾਂ ਸੁਲੇਮਾਨ ਨੇ ਜਵਾਨੀ ਤੇ ਬੁਢੇਪੇ ਨੂੰ ਅੱਛੀ ਤਰ੍ਹਾਂ ਨਾਲ ਸਾਡੇ ਸਾਹਮਣੇ ਵੰਡ ਕੇ ਪੇਸ਼ ਕੀਤਾ ਹੈ। ਉਹ ਕਹਿੰਦਾ ਹੈ ਕਿ ਹੇ ਜਵਾਨ, ਤੂੰ ਆਪਣੀ ਜਵਾਨੀ ਦੇ ਵਿੱਚ ਆਪਣੇ ਸਿਰਜਣਹਾਰ ਨੂੰ, ਆਪਣੇ ਬਣਾਉਣ ਵਾਲੇ ਨੂੰ ਚੇਤੇ ਰੱਖ। ਹਜੇ ਤੇਰੀ ਜ਼ਿੰਦਗੀ ਦੇ ਵਿੱਚ ਉਹ ਮਾੜੇ ਦਿਨ ਨਹੀਂ ਆਏ ਜਦੋਂ ਤੂੰ ਆਖੇਂਗਾ ਕਿ ਮੇਰੀ ਜ਼ਿੰਦਗੀ ਹੁਣ ਬੇਰੰਗ ਆ, ਇਸ ਵਿੱਚ ਕੋਈ ਵੀ ਖੁਸ਼ੀ ਨਹੀਂ ਹੈ ਔਰ ਮੇਰੇ ਜੀਵਨ ਦੇ ਵਿੱਚ ਕੋਈ ਵੀ ਆਨੰਦ ਨਹੀਂ ਹੈ। ਸੁਲੇਮਾਨ ਨੇ ਕਿਹੜੇ ਮਾੜੇ ਦਿਨਾਂ ਦੀ ਗੱਲ ਕੀਤੀ ਹੈ? ਉਹ ਮਾੜੇ ਦਿਨ ਜਦ ਬੁਢੇਪਾ ਇੱਕ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਪ੍ਰਵੇਸ਼ ਕਰਦਾ ਹੈ, ਉਹ ਹੈ ਸਭ ਤੋਂ ਮਾੜੇ ਦਿਨ। ਦੂਸਰੇ ਵਚਨ 'ਚ ਲਿਖਿਆ, ਜਦ ਤੀਕਰ ਸੂਰਜ ਅਤੇ ਚਾਨਣ ਅਤੇ ਚੰਦਰਮਾ ਅਤੇ ਤਾਰੇ ਹਨੇਰੇ ਨਹੀਂ ਹੁੰਦੇ ਅਤੇ ਬੱਦਲ ਵਰਨ ਦੇ ਪਿੱਛੋਂ ਫਿਰ ਨਹੀਂ ਮੁੜਦੇ। ਸਾਨੂੰ ਪਤਾ ਹੈ ਸੂਰਜ, ਚੰਦਰਮਾ, ਤਾਰਿਆਂ ਦੀ ਰੋਸ਼ਨੀ ਕਦੇ ਖਤਮ ਨਹੀਂ ਹੁੰਦੀ, ਲੇਕਿਨ ਇੱਕ ਵਿਅਕਤੀ ਦੀ ਜ਼ਿੰਦਗੀ ਦੇ ਵਿੱਚ ਹਨੇਰਾ ਉਦੋਂ ਹੋ ਜਾਂਦਾ ਹੈ ਜਦੋਂ ਉਹ ਆਪਣੀ ਜ਼ਿੰਦਗੀ ਦੀ ਜਿਹੜੀ ਸਫ਼ਰ ਨੂੰ ਪੂਰਾ ਕਰ ਲੈਂਦਾ ਹੈ। ਉਸ ਵਕਤ ਉਹਦੀ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਜਿਹੜੀਆਂ ਇੱਕ ਹਨੇਰਾ ਰੂਪੀ ਹੋ ਜਾਂਦੀਆਂ ਹਨ। ਸੋ ਤਿੰਨ ਵਚਨ ਦੇ ਵਿੱਚ ਲਿਖਿਆ, ਜਿਸ ਦਿਨ ਘਰ ਦੇ ਰਖਵਾਲੇ ਕੰਬਣ ਲੱਗ ਪੈਣ ਅਤੇ ਤਕੜੇ ਲੋਕ ਕੁੱਬੇ ਹੋ ਜਾਣ ਅਤੇ ਪੀਣ ਵਾਲੀਆਂ ਥੋੜੀਆਂ ਹੋਣ ਦੇ ਕਾਰਨ ਖੁੱਟ ਜਾਣ ਅਤੇ ਉਹ ਜੋ ਬਾਰੀਆਂ ਵਿੱਚੋਂ ਦੀ ਤੱਕਦੀਆਂ ਹਨ ਧੁੰਦਲੀਆਂ ਹੋ ਜਾਣ। ਘਰ ਦੇ ਰਖਵਾਲੇ ਹੱਥ, ਹੱਥਾਂ ਨੂੰ ਕਿਹਾ ਗਿਆ ਹੈ। ਹੱਥ ਸਾਡੀ ਸੁਰੱਖਿਆ ਦੇ ਲਈ ਹੁੰਦੇ ਆ। ਕੋਈ ਵੀ ਸਾਡੇ ਤੇ ਵਾਰ ਕਰਦੇ ਸਮੇਂ ਅਸੀਂ ਹੱਥਾਂ ਦੇ ਨਾਲ ਉਹਨੂੰ ਰੋਕਦੇ ਹਾਂ, ਹੱਥਾਂ ਦੇ ਨਾਲ ਅਸੀਂ ਬਹੁਤ ਸਾਰੇ ਕੰਮ ਕਰਦੇ ਹਾਂ। ਲਿਖਿਆ ਹੈ ਕਿ ਜਦੋਂ ਕੰਬਣ ਲੱਗ ਜਾਣਗੇ ਉਹ ਹੋਣਗੇ ਮਾੜੇ ਦਿਨ। ਇਹ ਮਾੜੇ ਦਿਨ ਆਉਣ ਤੋਂ ਪਹਿਲਾਂ ਹੇ ਜਵਾਨ, ਤੂੰ ਆਪਣੀ ਜਵਾਨੀ 'ਚ ਹੀ ਆਪਣੇ ਸਿਰਜਣਹਾਰ ਨੂੰ ਚੇਤੇ ਰੱਖ ਲੈ।
ਤਕੜੇ ਲੋਕ ਕੁੱਬੇ ਹੋ ਜਾਣਗੇ। ਜਵਾਨੀ ਦੇ ਵਿੱਚ ਵਿਅਕਤੀ ਜਿਹੜਾ ਇੱਕ ਜਵਾਨ ਹੁੰਦਾ ਹੈ, ਉਹਦੀ ਜ਼ਿੰਦਗੀ ਜਿਹੜੀ ਹੁੰਦੀ ਆ, ਉਸ ਦੇ ਵਿੱਚ ਬਹੁਤ ਸਾਰੇ ਰੰਗ ਹੁੰਦੇ ਆ, ਉਹਨੂੰ ਤਾਕਤ ਹੁੰਦੀ, ਹੱਡੀਆਂ ਮਜ਼ਬੂਤ ਹੁੰਦੀਆਂ ਨੇ, ਉਹ ਘਮੰਡ ਦੇ ਨਾਲ ਚੱਲਦਾ ਏ। ਲੇਕਿਨ ਇੱਕ ਸਮਾਂ ਆਉਂਦਾ, ਚਾਹੇ ਉਹ ਕਿੰਨਾ ਵੀ ਬਲਵਾਨ ਆ, ਕਿੰਨਾ ਵੀ ਤਕੜਾ ਏ, ਉਹ ਕੁੱਬਾ ਹੋ ਜਾਏਗਾ। ਉਸ ਦੀ ਰੀੜ੍ਹ ਦੀ ਹੱਡੀ ਜਿਹੜੀ ਉਹਨੂੰ ਸਿੱਧਾ ਰੱਖਣ 'ਚ ਉਹਦੀ ਮਦਦ ਕਰਦੀ, ਉਹ ਵੀ ਕਮਜ਼ੋਰ ਪੈ ਜਾਏਗੀ। ਤੋ ਲਿਖਿਆ ਇਹ ਨੇ ਮਾੜੇ ਦਿਨ। ਉਹ ਦਿਨ ਆਉਣ ਤੋਂ ਪਹਿਲਾਂ ਸੁਲੇਮਾਨ ਕਹਿੰਦਾ ਹੈ ਕਿ ਤੂੰ ਆਪਣੇ ਸਿਰਜਣਹਾਰ ਨੂੰ ਚੇਤੇ ਰੱਖ ਲੈ। ਅਤੇ ਪੀਣ ਵਾਲੀਆਂ, ਇਹ ਦੰਦਾਂ ਤੋਂ ਦੰਦਾਂ ਦੇ ਬਾਰੇ ਬੋਲਿਆ ਗਿਆ ਹੈ। ਦੰਦ ਸਾਡੇ ਚਿਹਰੇ ਦੀ ਬਣਤਰ ਨੂੰ ਖੂਬਸੂਰਤ ਬਣਾਉਂਦੇ ਆ, ਸਾਡਾ ਚਿਹਰਾ ਸੁੰਦਰ ਲੱਗਦਾ ਹੈ। ਜਦੋਂ ਅਸੀਂ ਜਵਾਨ ਹੁੰਨੇ ਆ, ਅਸੀਂ ਆਪਣੇ ਦੰਦਾਂ ਤੇ ਵੀ ਮਾਣ ਕਰਦੇ ਆ, ਅਸੀਂ ਬਹੁਤ ਸਖਤ ਚੀਜ਼ਾਂ ਨੂੰ ਵੀ ਆਪਣੇ ਦੰਦਾਂ ਨਾਲ ਤੋੜ ਕੇ ਖਾ ਜਾਂਦੇ ਆ। ਲੇਕਿਨ ਚੱਲਦੇ ਚੱਲਦੇ ਇਹ ਵੀ ਘੱਟ ਹੁੰਦੇ ਜਾਂਦੇ ਆ। ਪੀਣ ਵਾਲੀਆਂ, ਜਿਨ੍ਹਾਂ ਨਾਲ ਖਾਣਾ ਅਸੀਂ ਪੀਸ ਕੇ ਖਾਂਦੇ, ਅੱਛੇ ਤਰੀਕੇ ਦੇ ਨਾਲ ਖਾਂਦੇ ਆ, ਚਬਾ ਕੇ ਖਾਂਦੇ ਆ, ਇੱਕ ਸਮਾਂ ਆਉਂਦਾ ਇਹ ਘੱਟ ਹੋ ਜਾਂਦੇ ਆ, ਫਿਰ ਖਤਮ, ਉਹ ਬਿਲਕੁਲ ਹੀ ਮੂੰਹ ਦੇ ਵਿੱਚ ਜਦੋਂ ਨਹੀਂ ਰਹਿੰਦੇ, ਉਹ ਮਾੜੇ ਦਿਨ ਜਿਹੜੇ ਆ, ਉਦੋਂ ਇੱਕ ਵਿਅਕਤੀ ਦੇ ਖਾਣਾ ਖਾਣ ਦਾ ਜਿਹੜਾ ਸਵਾਦ ਆ, ਉਹ ਵੀ ਖਤਮ ਹੋ ਜਾਂਦਾ ਹੈ। ਸੁਲੇਮਾਨ ਕਹਿੰਦਾ ਹੈ ਕਿ ਉਹ ਮਾੜੇ ਦਿਨ ਆਉਣ ਤੋਂ ਪਹਿਲਾਂ ਤੂੰ ਆਪਣੇ ਸਿਰਜਣਹਾਰ ਨੂੰ ਚੇਤੇ ਰੱਖ। ਅਤੇ ਉਹ ਜੋ ਬਾਰੀਆਂ ਵਿੱਚੋਂ ਦੀ ਤੱਕਦੀਆਂ, ਤੱਕਦੇ ਅਸੀਂ ਅੱਖਾਂ ਦੇ ਨਾਲ ਆ। ਸਾਡੀਆਂ ਅੱਖਾਂ ਜਵਾਨੀ ਦੇ ਵਿੱਚ ਸੁੰਦਰ ਦਿਖਦੀਆਂ ਏ, ਅਸੀਂ ਆਪਣੀਆਂ ਅੱਖੀਆਂ ਦੇ ਮਨ ਭਾਉਂਦਾ ਜਿਹੜਾ ਸਾਡਾ ਇਹ ਕੁਛ ਵੀ ਪਸੰਦ ਦਾ ਹੁੰਦਾ, ਅਸੀਂ ਉਹੀ ਕਰਦੇ ਆ, ਕੱਪੜਾ ਵੀ ਮਨਪਸੰਦ ਪਾਉਂਦੇ ਆ। ਉਦੋਂ ਸਾਨੂੰ ਕੋਈ ਚੰਗੀ ਚੀਜ਼ ਵੀ ਲਿਆ ਕੇ ਦੇਵੇ ਤੇ ਅਸੀਂ ਉਹਨੂੰ ਕਹਿੰਦੇ ਕਿ ਨਹੀਂ, ਇਹ ਮਾੜੀ ਆ, ਕਿਉਂਕਿ ਮੇਰੀਆਂ ਅੱਖੀਆਂ ਨੂੰ ਇਹ ਭਾਈ ਨਹੀਂ ਆ। ਇੱਕ ਸਮਾਂ ਆਉਂਦਾ ਇਹ ਧੁੰਦਲੀਆਂ ਪੈ ਜਾਣਗੀਆਂ। ਉਦੋਂ ਸਾਨੂੰ ਸਾਡੇ ਸਾਹਮਣੇ ਕੁਛ ਮੰਨ ਲਓ ਸਾਡੀ ਪਸੰਦ ਦਾ ਨਹੀਂ ਵੀ ਆ, ਉਹ ਵੀ ਅਸੀਂ ਕਵਾਂਗੇ ਕਿ ਇਹ ਹਾਂ, ਇਹ ਠੀਕ ਹੈ, ਮੇਰੀ ਪਸੰਦ ਦਾ ਹੈ। ਇਹੋ ਜਿਹਾ ਸਮਾਂ ਜਿਹੜਾ ਉਹ ਮਾੜੇ ਦਿਨ ਨੇ। ਅਤੇ ਗਲੀ ਦੇ ਬੂਹੇ ਬੰਦ ਹੋ ਜਾਣਗੇ। ਸਾਡੇ ਚੱਲਣ ਫਿਰਨ ਦਾ ਜਿਹੜਾ ਹੈਗਾ, ਸਾਡੇ ਇਹ ਚੀਜ਼ ਖਤਮ ਹੋ ਜੂਗੀ ਸਾਡੀ ਜ਼ਿੰਦਗੀ ਚੋਂ, ਥਕਾਵਟ ਆ ਜਾਏਗੀ। ਦਰਵਾਜ਼ੇ ਤਾਂ ਖੁੱਲੇ ਆ ਪਰ ਸਾਡੇ ਲਈ ਬੰਦ ਹੋ ਗਏ ਆ। ਇੱਕ ਉਸ ਵਿਅਕਤੀ ਲਈ ਜਿਹਦੀ ਜ਼ਿੰਦਗੀ ਦੇ ਵਿੱਚ ਬੁਢੇਪਾ ਆ ਗਿਆ, ਉਹਦੇ ਲਈ ਬੰਦ ਹੋ ਗਿਆ, ਉਹਨੂੰ ਜਲਦੀ ਥਕਾਵਟ ਹੋ ਜਾਏਗੀ, ਉਹਦਾ ਆਉਣਾ ਜਾਣਾ ਬੰਦ ਹੋ ਜਾਊਗਾ। ਜਵਾਨੀ ਦੇ ਵਿੱਚ ਜਿੱਥੇ ਨਹੀਂ ਵੀ ਜਾਣਾ ਉੱਥੇ ਵੀ ਚਲੇ ਗਏ, ਜਿਹਨੇ ਨਹੀਂ ਬੁਲਾਇਆ ਉਹਦੇ ਕੋਲ ਵੀ ਭੱਜ ਕੇ ਚਲੇ ਗਏ, ਇੱਧਰ ਉੱਧਰ ਤੁਰੇ ਫਿਰੇ, ਲੇਕਿਨ ਹੁਣ ਉਹ ਸਮਾਂ ਨਹੀਂ ਆ। ਇਸ ਲਈ ਉਸ ਵਿਅਕਤੀ ਦੇ ਲਈ ਉਹ ਗਲੀ ਦੇ ਬੂਹੇ ਬੰਦ ਹੋ ਜਾਣਗੇ ਔਰ ਚੱਕੀ ਦੀ ਆਵਾਜ਼ ਹੌਲੀ ਹੋ ਜਾਏਗੀ, ਕੰਨਾਂ ਦੀ ਜਿਹੜੇ ਸੁਣਨ ਸ਼ਕਤੀ ਉਹ ਧੀਮੀ ਹੋ ਜਾਏਗੀ। ਪਹਿਲਾਂ ਸਾਡੇ ਸਾਹਮਣੇ ਕੋਈ ਸਾਡੀ ਗੱਲ ਨਹੀਂ ਵੀ ਕਰਦਾ ਸੀ ਤੇ ਅਸੀਂ ਕਹਿੰਦੇ ਨਹੀਂ, ਇਹਨੇ ਮੇਰੀ ਗੱਲ ਕੀਤੀ ਹੈ। ਅੱਜ ਇਹੋ ਜਿਹਾ ਸਮਾਂ ਹੈ, ਸਾਡੀ ਸੁਣਨ ਸ਼ਕਤੀ ਘਟ ਗਈ ਆ, ਚੱਕੀ ਦੀ ਆਵਾਜ਼ ਹੌਲੀ ਹੋ ਗਈ ਆ, ਸਾਡੀਆਂ ਹੀ ਗੱਲਾਂ ਕੋਈ ਸਾਡੇ ਕੋਲ ਬੈਠਾ ਕਰੀ ਵੀ ਜਾਏਗਾ, ਸਾਨੂੰ ਕੁਛ ਨਹੀਂ ਪਤਾ ਲੱਗੂਗਾ। ਇਹ ਨੇ ਉਹ ਮਾੜੇ ਦਿਨ ਜਿਨ੍ਹਾਂ ਤੋਂ ਸੁਲੇਮਾਨ ਸਾਨੂੰ ਚੌਕਸ ਕਰਦਾ ਹੈ।
ਅਤੇ ਪੰਛੀ ਦੀ ਆਵਾਜ਼ ਤੋਂ ਚੌਂਕ ਉੱਠਣਗੇ। ਨੀਂਦ ਦੀ ਗੱਲ ਕੀਤੀ ਗਈ ਹੈ। ਪਹਿਲਾਂ ਬੇਫਿਕਰੀ ਦੀ ਨੀਂਦ ਸੀ, ਸੌਂ ਜਾਂਦੇ ਸੀ, ਚਾਹੇ ਰੌਲਾ ਪਈ ਜਾਏ, ਕੁਛ ਵੀ ਹੋਈ ਜਾਏ, ਅਸੀਂ ਜਲਦੀ ਨਹੀਂ ਸੀ ਉੱਠਦੇ। ਲੇਕਿਨ ਪੰਛੀ ਦੀ ਆਵਾਜ਼ ਇੰਨੀ ਕੁ ਹੌਲੀ ਹੁੰਦੀ ਆ, ਬੁਢੇਪੇ ਦੇ ਵਿੱਚ ਉਹਦੀ ਆਵਾਜ਼, ਪੰਛੀ ਦੀ ਆਵਾਜ਼ ਦੇ ਨਾਲ ਵੀ ਅਸੀਂ ਚੌਂਕ ਉੱਠਾਂਗੇ। ਸਾਡੀ ਨੀਂਦ ਜਿਹੜੀ ਆ ਉਹ ਜਲਦੀ ਖੁੱਲ੍ਹ ਜਾਏਗੀ ਅਤੇ ਰਾਗ ਦੀਆਂ ਸਾਰੀਆਂ ਧੀਆਂ ਲਿੱਸੀਆਂ ਹੋ ਜਾਣਗੀਆਂ। ਭਾਵ ਜ਼ਿੰਦਗੀ ਦੇ ਵਿੱਚ ਮਨੋਰੰਜਨ ਜਿਹੜਾ ਉਹ ਖਤਮ ਹੋ ਜਾਏਗਾ। ਸਾਡੀ ਜ਼ਿੰਦਗੀ ਇੱਕ ਬੇਰੰਗ ਦੀ ਤਰ੍ਹਾਂ ਹੋ ਜਾਏਗੀ। ਪਹਿਲਾਂ ਅਸੀਂ ਬਹੁਤ ਉੱਚਾ ਮਿਊਜ਼ਿਕ ਸੁਣਨਾ ਪਸੰਦ ਕਰਦੇ ਸੀ, ਫੋਨ ਤੇ ਉੱਚੀ Song ਸੁਣਨਾ ਪਸੰਦ ਕਰਦੇ ਸੀ, ਲੇਕਿਨ ਚੱਲਦੇ ਚੱਲਦੇ ਇਹ ਮਨੋਰੰਜਨ ਸਾਡੀ ਜ਼ਿੰਦਗੀ ਦੇ ਵਿੱਚੋਂ ਘਟਦਾ ਜਾਏਗਾ। ਔਰ ਇਹ ਉਹ ਨੇ ਮਾੜੇ ਦਿਨ ਜਿਨ੍ਹਾਂ ਦੇ ਆਉਣ ਤੋਂ ਪਹਿਲਾਂ ਅਸੀਂ ਪਰਮੇਸ਼ਰ ਨੂੰ, ਆਪਣੇ ਸਿਰਜਣਹਾਰ ਨੂੰ ਯਾਦ ਰੱਖਣਾ ਹੈ। ਉਹ ਉਚਾਈ ਤੋਂ ਵੀ ਡਰਨਗੇ ਅਤੇ ਰਾਹ ਵਿੱਚ ਪੈਦਲ ਹੋਣਗੇ ਅਤੇ ਬਦਾਮ ਦਾ ਬੂਟਾ ਲਹਿ ਲਹਿ ਕਰੇਗਾ ਅਤੇ ਟਿੱਡੀ ਵੀ ਭਾਰੀ ਲੱਗੇਗੀ ਅਤੇ ਇੱਛਾ ਮਿਟ ਜਾਏਗੀ, ਕਿਉਂ ਜੋ ਮਨੁੱਖ ਆਪਣੇ ਸਦੀਪਕ ਦੇ ਟਿਕਾਣੇ ਨੂੰ ਤੁਰ ਜਾਂਦਾ ਅਤੇ ਸੋਗ ਕਰਨ ਵਾਲੇ ਗਲੀ ਗਲੀ ਪਾਉਂਦੇ ਹਨ। ਜਦ ਅਸੀਂ ਉੱਪਰ ਨੂੰ ਦੇਖਦੇ ਹਾਂ ਬੁਢੇਪੇ ਦੇ ਵਿੱਚ ਤਾਂ ਸਾਨੂੰ ਪੌੜੀਆਂ ਚੜ੍ਹਨ ਤੋਂ ਡਰ ਲੱਗਦਾ ਹੈ। ਅਸੀਂ ਕਹਿੰਦੇ ਨਹੀਂ, ਮੈਂ ਇੰਨੀ ਉਚਾਈ ਤੇ ਨਹੀਂ ਚੜ੍ਹ ਸਕਦਾ। ਰਸਤੇ ਦੇ ਵਿੱਚ ਵੀ ਡਰਾਂਗੇ ਕਿ ਮੈਂ ਕਿਤੇ ਠੇਡਾ ਨਾ ਖਾ ਲਵਾਂ, ਮੈਨੂੰ ਕੋਈ ਸਹਾਰਾ ਦੇ ਦੇ, ਮੈਨੂੰ ਸੋਟੀ ਦੇ ਸਹਾਰੇ ਚੱਲਣਾ ਪਵੇ, ਸਾਨੂੰ ਉਹੀ ਚੰਗਾ ਲੱਗੇਗਾ। ਲਿਖਿਆ ਬਦਾਮ ਦਾ ਬੂਟਾ, ਬਦਾਮ ਦੇ ਬੂਟੇ ਨੂੰ ਚਿੱਟੇ ਰੰਗ ਦੇ ਫੁੱਲ ਲੱਗਦੇ ਨੇ। ਇਸੇ ਤਰ੍ਹਾਂ ਸਾਡੇ ਵਾਲਾਂ ਦੀ ਗੱਲ ਕੀਤੀ ਗਈ ਹੈ। ਉਹ ਵਾਲ ਜਿਹੜੇ ਜਵਾਨੀ ਦੇ ਵਿੱਚ ਖੂਬਸੂਰਤ ਹੁੰਦੇ ਆ, ਕਾਲੇ ਰੰਗ ਦੇ ਹੁੰਦੇ ਆ, ਚੱਲਦੇ ਚੱਲਦੇ ਉਹਨਾਂ ਦਾ ਰੰਗ ਵੀ ਬਦਲਦਾ ਜਾਂਦਾ ਹੈ, ਸਫੇਦ ਹੁੰਦੇ ਜਾਂਦੇ ਆ। ਲਿਖਿਆ ਕਿ ਉਹ ਬਦਾਮ ਦੇ ਬੂਟੇ ਦੀ ਤਰ੍ਹਾਂ ਫਿਰ ਇਸ ਤਰ੍ਹਾਂ ਦਿਸਣਗੇ ਕਿ ਉਹ ਬਦਾਮ ਦੇ ਬੂਟੇ ਦੀ ਤਰ੍ਹਾਂ ਲਹਿ ਲਹਿ ਕਰਨਗੇ। ਟਿੱਡੀ ਭਾਰੀ ਲੱਗੇਗੀ, ਭਾਵ ਕੋਈ ਟਿੱਡੀ ਦਾ ਕੋਈ ਭਾਰ ਨਹੀਂ ਹੁੰਦਾ। ਇਸੇ ਤਰ੍ਹਾਂ ਬੁਢੇਪੇ ਦੇ ਵਿੱਚ ਕੋਈ ਛੋਟੀਆਂ-ਛੋਟੀਆਂ ਗੱਲਾਂ, ਚਿੜਚਿੜਾਪਨ, ਕਿਸੇ ਨੇ ਕੁਛ ਵੀ ਕਹਿਤਾ ਸਾਨੂੰ ਬੁਰਾ ਲੱਗੇਗਾ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਨੂੰ ਭਾਰੀਆਂ ਲੱਗਣਗੀਆਂ, ਚਾਹੇ ਉਹ ਭਾਰੀਆਂ ਨਹੀਂ ਵੀ ਆ, ਫਿਰ ਵੀ ਸਾਨੂੰ ਭਾਰੀਆਂ ਲੱਗਣਗੀਆਂ। ਇੱਛਾ ਮਿਟ ਜੇਗੀ। ਹਿੰਦੀ 'ਚ ਲਿਖਿਆ ਕਿ ਚਾਹੇ ਦਵਾਈ ਖਾਧੀ ਜਾਵੇ ਕਿ ਮੈਨੂੰ ਭੁੱਖ ਲੱਗੇ, ਉਸ ਵਕਤ ਉਹ ਦਵਾਈਆਂ ਵੀ ਕੰਮ ਨਹੀਂ ਕਰਨਗੀਆਂ, ਭੁੱਖ ਵਧਾਉਣ ਵਾਲਾ ਫਲ ਕੰਮ ਨਹੀਂ ਕਰੇਗਾ। ਮਨੁੱਖ ਆਪਣੇ ਸਦੀਪਕ ਟਿਕਾਣੇ ਨੂੰ ਚਲਾ ਜਾਏਗਾ। ਬੇਸ਼ੱਕ ਪਿਛਲੇ ਲੋਕ ਜਿਹੜੇ ਰਹਿ ਜਾਣਗੇ ਉਹ ਸੋਗ ਕਰਨਗੇ, ਪਰ ਇੱਕ ਵਿਅਕਤੀ ਜਿਹੜਾ ਸਦੀਪਕ ਟਿਕਾਣੇ ਨੂੰ ਚਲਾ ਗਿਆ ਉਹ ਕਦੇ ਵੀ ਵਾਪਸ ਨਹੀਂ ਆਏਗਾ। ਇੱਕ ਛੇ ਵਚਨ 'ਚ ਲਿਖਿਆ ਹੈ ਔਰ ਸੱਤ, ਛੇ ਤੇ ਸੱਤ ਦੇ ਵਿੱਚ ਇੱਕ ਮਨੁੱਖ ਦੀ ਜ਼ਿੰਦਗੀ ਦੀ ਕਹਾਣੀ ਜਦੋਂ ਖਤਮ ਹੋ ਜਾਂਦੀ ਉਸ ਦੇ ਬਾਰੇ ਦੱਸਿਆ ਗਿਆ ਹੈ। ਮਿੱਟੀ ਦੇ ਵਿੱਚ ਉਹ ਮਿਲ ਜਾਂਦਾ ਹੈ ਔਰ ਉਸ ਦਾ ਆਤਮਾ ਪਰਮੇਸ਼ਰ ਦੇ ਕੋਲ ਮੁੜ ਜਾਂਦਾ ਹੈ। ਉਹ ਮਿੱਟੀ ਤੋਂ ਬਣਿਆ ਸੀ ਤੇ ਮਿੱਟੀ ਵਿੱਚ ਹੀ ਉਹ ਚਲਾ ਜਾਂਦਾ ਹੈ। ਇਹ ਇੱਕ ਮਨੁੱਖ ਦੀ ਕਹਾਣੀ ਹੈ ਜਿਸ ਨੂੰ ਸੁਲੇਮਾਨ ਨੇ ਸਾਡੇ ਸਾਹਮਣੇ ਬਹੁਤ ਅੱਛੇ ਤਰੀਕੇ ਦੇ ਨਾਲ ਪੇਸ਼ ਕੀਤਾ ਹੈ। ਅੱਜ ਸਾਡੇ ਕੋਲ ਸਭ ਕੁਝ ਹੈ, ਮਜ਼ਬੂਤ ਹੱਡੀਆਂ, ਅੱਖਾਂ, ਦੰਦ, ਤਾਕਤ ਹੈ ਸਾਡੇ ਸਰੀਰ ਦੇ ਵਿੱਚ। ਸਾਡਾ ਸਰੀਰ ਮਜ਼ਬੂਤ ਆ, ਲੇਕਿਨ ਇਹ ਖਤਮ ਹੋਣ ਤੋਂ ਪਹਿਲਾਂ ਅਸੀਂ ਆਪਣੇ ਜੀਵਨ ਦੇ ਵਿੱਚ ਆਪਣੇ ਸਿਰਜਣਹਾਰ ਦੇ ਸਾਹਮਣੇ ਆਪਣੇ ਜੀਵਨ ਨੂੰ ਰੱਖਣਾ ਹੈ ਔਰ ਉਸ ਦੀ ਇੱਛਾ ਦੇ ਅਨੁਸਾਰ ਅਸੀਂ ਚੱਲਣਾ ਹੈ।
ਜਵਾਨੀ ਦੇ ਵਿੱਚ ਅਸੀਂ ਸੋਚਦੇ ਹਾਂ ਕਿ ਅਸੀਂ ਕਿਉਂ ਨਹੀਂ ਆਪਣੀ ਇੱਛਾ ਦੇ ਅਨੁਸਾਰ ਚੱਲ ਸਕਦੇ, ਸਾਡੀ ਆਪਣੀ ਜ਼ਿੰਦਗੀ ਆ, ਇਸ ਨੂੰ ਅਸੀਂ ਆਪਣੇ ਤਰੀਕੇ ਦੇ ਨਾਲ ਜੀਏ। ਲੇਕਿਨ ਇਹ ਜੀਵਨ ਜਿਹੜਾ ਆਪਣੀ ਮਰਜ਼ੀ ਦੇ ਨਾਲ ਅਸੀਂ ਜੀਣਾ ਚਾਹੁੰਦੇ ਹਾਂ, ਇਹ ਸਾਨੂੰ ਨਰਕ ਦੀ ਵੱਲ ਲੈ ਕੇ ਜਾਏਗਾ। ਪਰਮੇਸ਼ਰ ਨੇ ਇਹ ਜ਼ਿੰਦਗੀ ਇੱਕ ਕੀਮਤੀ ਤੋਹਫੇ ਦੇ ਰੂਪ ਵਿੱਚ ਸਾਨੂੰ ਦਿੱਤੀ ਹੈ। ਅਸੀਂ ਇਸ ਨੂੰ ਕਿਸ ਤਰ੍ਹਾਂ ਬਤੀਤ ਕਰਨਾ ਹੈ, ਇਹਨਾਂ ਗੱਲਾਂ ਦਾ ਹਿਸਾਬ ਵੀ ਸਾਨੂੰ ਦੇਣਾ ਪਏਗਾ। ਅਸੀਂ ਇਹ ਜ਼ਿੰਦਗੀ ਐਸ਼ ਆਰਾਮ ਦੀ ਮਰਜ਼ੀ ਵਿੱਚ ਬਿਤਾਈ ਹੈ ਜਾਂ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਚੱਲੇ ਹਾਂ, ਇਹ ਸਭ ਗੱਲਾਂ ਦਾ ਹਿਸਾਬ ਸਾਡੇ ਤੋਂ ਪਰਮੇਸ਼ਰ ਲਵੇਗਾ। ਇੱਕ ਦਿਨ ਜਦ ਵਿਅਕਤੀ ਸਦੀਪਕ ਟਿਕਾਣੇ ਨੂੰ ਮੁੜ ਜਾਏਗਾ ਤਾਂ ਫਿਰ ਉਹ ਕਦੇ ਵੀ ਵਾਪਸ ਨਹੀਂ ਆਏਗਾ। ਆਈਏ, ਅੱਜ ਸਾਡੇ ਕੋਲ ਇੱਕ ਸਮਾਂ ਹੈ, ਸਾਡੇ ਕੋਲ ਜ਼ਿੰਦਗੀ ਜਿਹੜੀ ਤੋਹਫੇ ਦੇ ਰੂਪ ਵਿੱਚ ਮਿਲੀ ਹੈ, ਜਵਾਨੀ ਦੇ ਦਿਨ ਨੇ, ਅਸੀਂ ਆਪਣੇ ਸਿਰਜਣਹਾਰ ਨੂੰ ਚੇਤੇ ਰੱਖੀਏ। ਅੱਜ ਸਾਡੇ ਸਰੀਰ ਦੇ ਵਿੱਚ ਤਾਕਤ ਆ, ਅਸੀਂ ਉਸ ਨੂੰ ਉਸ ਦਾ ਨਾਮ ਲੈ ਕੇ ਚੱਲ ਸਕਦੇ ਹਾਂ, ਉਸ ਦੀ ਇੱਛਾ ਦੇ ਅਨੁਸਾਰ ਚੱਲ ਸਕਦੇ ਹਾਂ, ਤਾਂ ਕਿ ਸਾਡੀ ਬਾਕੀ ਦੀ ਜ਼ਿੰਦਗੀ ਜਿਹੜੀ ਰਹਿ ਗਈ ਹੈ, ਪਰਮੇਸ਼ਵਰ ਦੀ ਆਸ਼ੀਸ਼ ਉਸ ਜ਼ਿੰਦਗੀ ਦੇ ਵਿੱਚ ਬਣੀ ਰਹੇ। ਸੋ ਸੁਲੇਮਾਨ ਨੇ ਬੜੇ ਅੱਛੇ ਤਰੀਕੇ ਨਾਲ ਜਵਾਨੀ ਤੇ ਬੁਢੇਪੇ ਨੂੰ ਸਾਡੇ ਸਾਹਮਣੇ ਪੇਸ਼ ਕੀਤਾ ਹੈ ਔਰ ਕਹਿੰਦਾ ਹੈ ਕਿ ਹੇ ਜਵਾਨ, ਤੂੰ ਆਪਣੀ ਜਵਾਨੀ ਦੇ ਵਿੱਚ ਆਪਣੇ ਕਰਤਾਰ ਨੂੰ ਚੇਤੇ ਰੱਖ। ਉਹ ਮਾੜੇ ਦਿਨ ਜੋ ਬੁਢੇਪਾ ਹੈ, ਉਹ ਮੇਰੀ ਜ਼ਿੰਦਗੀ ਦੇ ਵਿੱਚ ਅਜੇ ਨਹੀਂ ਆਏ। ਉਹ ਆਉਣ ਤੋਂ ਪਹਿਲਾਂ ਮੈਂ ਆਪਣੇ ਸਿਰਜਣਹਾਰ ਨੂੰ ਚੇਤੇ ਰੱਖਣਾ ਹੈ। ਸੋ ਪਰਮੇਸ਼ਰ ਇਹਨਾਂ ਵਚਨਾਂ ਦੇ ਦੁਆਰਾ ਸਾਨੂੰ ਸਭਨਾਂ ਨੂੰ ਆਸ਼ੀਸ਼ ਦੇ। ਆਈਏ ਪ੍ਰਾਰਥਨਾ ਕਰਾਂਗੇ। ਸਵਰਗੀ ਪਿਤਾ, ਪ੍ਰਾਰਥਨਾ ਕਰਦੇ ਅੱਜ ਦੇ ਜ਼ਿੰਦਾ ਵਚਨਾਂ ਦੇ ਲਈ ਪ੍ਰਭੂ, ਸਾਡੀ ਜ਼ਿੰਦਗੀ ਦੇ ਵਿੱਚ ਤੁਸੀਂ ਦਿੱਤੇ ਪ੍ਰਭੂ, ਸੱਚਮੁੱਚ ਜਵਾਨੀ ਦੇ ਵਿੱਚ ਅਸੀਂ ਤੇਰੇ ਨਾਲ ਜੁੜ ਕੇ ਆਪਣੇ ਜੀਵਨ ਦੇ ਸਫ਼ਰ ਨੂੰ ਬਤੀਤ ਕਰੀਏ ਪ੍ਰਭੂ। ਬੁਢੇਪੇ ਦੇ ਵਿੱਚ ਸਾਡੀ ਜ਼ਿੰਦਗੀ ਜਦੋਂ ਬੇਰੰਗ ਹੋ ਜਾਂਦੀ ਆ, ਬੇਚੈਨ ਹੁੰਨੇ ਆ, ਉਸ ਦੀ ਦਿਲਚਸਪੀ ਖਤਮ ਹੋ ਜਾਂਦੀ, ਇੱਛਾ ਮਿਟ ਜਾਂਦੀ ਹੈ, ਤਾਂ ਉਹ ਦਿਨ ਮਾੜੇ ਦਿਨ ਨੇ। ਉਹ ਦਿਨ ਆਉਣ ਤੋਂ ਪਹਿਲਾਂ ਅਸੀਂ ਤੈਨੂੰ ਯਾਦ ਰੱਖੀਏ। ਪ੍ਰਭੂ ਜੀ, ਇਹਨਾਂ ਵਚਨਾਂ ਦੇ ਦੁਆਰਾ ਸਭਨਾਂ ਨੂੰ ਆਸ਼ੀਸ਼ ਦਿਓ। ਪ੍ਰਾਰਥਨਾ ਯੀਸ਼ੂ ਮਸੀਹ ਦੇ ਨਾਮ 'ਚ ਮੰਗਦੇ ਹਾਂ, ਆਮੀਨ।